ਭੇਜਿਆ ਹੈ, ਸੱਚ ਤੇ ਝੂਠ ਖਰੀਦਣ ਵਾਸਤੇ ਆਇਆ ਹਾਂ, ਕਹਿੰਦਾ ਮੈਂ। ਉਹਨੇ ਕੋਰਾ ਕਾਗਜ਼ ਲਿਆ ਮੂਲਾ ਖੱਤਰੀ ਨੇ, ਕੋਰਾ ਕਾਗਜ਼ ਲਿਆ, ਕੋਰਾ ਕਾਗਜ਼ ਲੈ ਕੇ ਕੋਰੇ ਕਾਗਜ਼ ਉੱਤੇ ਲਿਖਿਆ, ਮਰਨਾ ਸੱਚ ਤੇ ਕਹਿੰਦੇ ਜਿਉਣਾ ਝੂਠ ਹੈ। ਮਰਨਾ ਸੱਚ, ਜਿਉਣਾ ਝੂਠ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮਰਨਾ ਸੱਚ ਹੈ ਕਹਿੰਦੇ, ਜਿਉਣਾ ਝੂਠ। ਆਪਾਂ ਜ਼ਿੰਦਗੀ ਜੀ ਰਹੇ ਹਾਂ ਭਾਈ, ਕਹਿੰਦੇ ਇਹ ਝੂਠ ਹੈ, ਮਰਨਾ ਸੱਚ ਹੈ। ਆਓ ਪੜ੍ਹ ਲਈਏ ਪ੍ਰੇਮ ਨਾਲ। ਮਰਨਾ ਸੱਚ ਤੇ ਜਿਉਣਾ ਝੂਠ ਹੈ। ਮਰਨਾ ਸੱਚ ਤੇ ਜਿਉਣਾ ਝੂਠ ਹੈ। ਇਹ ਸਤਿਗੁਰ ਦੀ ਬਾਣੀ ਆਖਦੀ। ਜਦੋਂ ਮਰਦਾਨਾ ਮੂਲਾ ਖੱਤਰੀ ਜੀ ਕੋਲ ਪਹੁੰਚਿਆ, ਕੋਰੇ ਕਾਗਜ਼ ਤੇ ਮੂਲਾ ਖੱਤਰੀ ਨੇ ਲਿਖਿਆ, ਕਹਿੰਦਾ, ਮਰਨਾ ਸੱਚ ਹੈ, ਜਿਉਣਾ ਝੂਠ ਹੈ। ਭਾਈ ਮਰਦਾਨਾ ਜੀ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਜਦੋਂ ਕੋਲ ਪਹੁੰਚੇ, ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਸਤਿਗੁਰਾਂ ਜੀ ਦੇ ਕੋਲ ਪਹੁੰਚੇ, ਸਤਿਗੁਰਾਂ ਨੂੰ ਦੱਸਿਆ, ਸਤਿਗੁਰੂ ਜੀ, ਸੱਚ ਤੇ ਝੂਠ ਮੈਂ ਖਰੀਦ ਲਿਆਂਦਾ। ਸਤਿਗੁਰਾਂ ਨੂੰ ਦਿਖਾਇਆ, ਉੱਥੇ ਕੋਰੇ ਕਾਗਜ਼ ਦੇ ਉੱਤੇ ਲਿਖਿਆ ਹੋਇਆ ਹੈ, ਮਰਨਾ ਸੱਚ ਤੇ ਜਿਉਣਾ ਝੂਠ। ਗੱਜ ਕੇ ਆਖੋ ਸਤਿਨਾਮ। ਕਹਿੰਦੇ ਮਰਨਾ ਸੱਚ ਤੇ ਜਿਉਣਾ ਝੂਠ। ਸਤਿਗੁਰੂ ਨਾਨਕ ਪਾਤਸ਼ਾਹ ਜੀ ਪੁੱਛ ਰਹੇ ਹਨ, ਭਾਈ, ਇਹ ਤੈਨੂੰ ਉੱਤਰ ਕਿੱਥੋਂ ਮਿਲ ਗਿਆ ਹੈ?
ਇਹ ਕੀ ਲਿਖ ਕੇ ਦਿੱਤਾ ਹੈ ਕੋਰੇ ਕਾਗਜ਼ ਉੱਤੇ? ਭਾਈ ਮਰਦਾਨੇ ਨੇ ਦੱਸਿਆ, ਸਤਿਗੁਰੂ ਜੀ, ਇਹ ਮੂਲਾ ਖੱਤਰੀ ਹੋਇਆ ਹੈ, ਆਪ ਜੀ ਦਾ ਸਿੱਖ, ਆਪ ਜੀ ਦਾ ਪ੍ਰੇਮੀ। ਸਤਿਗੁਰੂ ਜੀ ਕਹਿੰਦੇ, ਭਾਈ ਉਹਨੂੰ ਬੁਲਾ ਕੇ ਲਿਆ। ਜਦੋਂ ਮਰਦਾਨੇ ਨੂੰ ਬੁਲਾ ਕੇ ਲਿਆਇਆ ਨਾ ਸਾਧ ਸੰਗਤ ਜੀ, ਜਦੋਂ ਮੂਲੇ ਖੱਤਰੀ ਨੂੰ ਮਰਦਾਨਾ ਬੁਲਾ ਕੇ ਲਿਆਇਆ ਸਤਿਗੁਰਾਂ ਦੇ ਕੋਲ, ਮੂਲਾ ਖੱਤਰੀ ਸਤਿਗੁਰਾਂ ਜੀ ਦੇ ਦਰਸ਼ਨ ਦੀਦਾਰ ਕਰਕੇ ਕਹਿੰਦੇ, ਭਾਈ ਤੈਨੂੰ ਕਿਵੇਂ ਪਤਾ ਹੈ? ਕਹਿੰਦੇ, ਮਰਨਾ ਸੱਚ ਤੇ ਜਿਉਣਾ ਝੂਠ ਹੈ। ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਕਹਿੰਦੇ, ਭਾਈ ਤੈਨੂੰ ਕਿਵੇਂ ਪਤਾ ਹੈ? ਕਹਿੰਦਾ, ਮੈਂ ਤਾਂ ਸਤਿਗੁਰੂ ਜੀ ਸਵੈਤੀ ਲਿਖਤਾ, ਕਹਿੰਦਾ ਸੁਤੇ ਸਵੈਤੀ ਲਿਖਤਾ। ਕਹਿੰਦੇ, ਅੱਛਾ। ਫਿਰ ਮੂਲਾ ਖੱਤਰੀ ਸਤਿਗੁਰਾਂ ਜੀ ਦੇ, ਸਾਧ ਸੰਗਤ ਜੀ, ਖਾਸਾ ਲੰਮਾ ਸਮਾਂ ਸਤਿਗੁਰਾਂ ਦੇ ਨਾਲ ਰਿਹਾ। ਜਿਹੜਾ ਭਾਈ ਮੂਲਾ ਖੱਤਰੀ ਸੀ, ਸਾਧ ਸੰਗਤ ਜੀ, ਇਹ ਸਤਿਗੁਰਾਂ ਦੇ ਨਾਲ ਰਿਹਾ, ਕਹਿੰਦੇ ਬਹੁਤ ਸਮਾਂ।